ਦੇਖੋ ਜੀ, ਇਹ ਜਿਹੜਾ ਕੰਮ ਆ ਨਾ, ਇਹ ਕੰਮ ਅਸੀਂ ਛੱਡ ਨਹੀਂ ਸਕਦੇ। ਇਹ ਕੰਮ ਸਾਡੇ ਹੱਡਾਂ ਵਿੱਚ ਰਚਿਆ ਹੋਇਆ। ਜਿਹੜਾ ਜ਼ਿਮੀਂਦਾਰਾ ਕੰਮ ਆ ਨਾ, ਇਹ ਨਹੀਂ ਛੱਡ ਸਕਦੇ ਅਸੀਂ। ਸਾਨੂੰ ਇਹ ਹਰ ਹਾਲਤ 'ਚ ਕਰਨਾ ਪੈਣਾ ਵਾ, ਚਾਹੇ ਵਾਧਾ ਚਾਹੇ ਘਾਟਾ। ਇਹਦੇ ਵਿੱਚ ਕਦੇ ਜ਼ਿਮੀਂਦਾਰ ਇਨਸਾਨ, ਕਿਸਾਨ ਲੋਕ ਕਦੇ ਨਹੀਂ ਸੋਚਦੇ ਚੀਜ਼। ਆਪਾਂ ਨੂੰ ਇਹਦੇ 'ਚ ਨਫਾ ਹੋਵੇ, ਨੁਕਸਾਨ ਹੋਵੇ, ਕਰਨਾ ਹੀ ਪੈਣਾ ਹਰ ਹਾਲਤ ਦੇ ਵਿੱਚ। ਜੋ ਆਪਣਾ ਜੱਦੀ ਪੁਸ਼ਤੀ ਕੰਮ ਆ ਨਾ, ਇਹਨੂੰ ਕਰੇ ਬਿਨਾਂ ਆਪਣਾ ਸਰਦਾ ਹੀ ਨਹੀਂ। ਹੋਰ ਲੱਖ ਕੰਮਕਾਰ ਕਰ ਲਈਏ, ਲੇਕਿਨ ਜਿਹੜਾ ਜੱਟ ਜ਼ਿਮੀਂਦਾਰ ਆ ਨਾ, ਉਹ ਇਹ ਕੰਮ ਕਰਦਾ ਹੀ ਕਰਦਾ ਵਾ। ਅਤੇ ਵੈਸੇ ਹੈ ਕੱਢਣ ਪਾਉਣ ਨੂੰ ਕੁਛ ਨਹੀਂ ਮੇਰੇ ਹਿਸਾਬ ਨਾਲ ਤਾਂ ਇਹਦੇ ਵਿੱਚੋਂ। ਬਾਕੀ ਆਪੋ ਆਪਣੀ ਸੋਚ ਆ, ਸਮਝ ਆ ਲੋਕਾਂ ਦੀ। ਆਈ ਚਲਾਈ ਆ ਵੀ ਚੱਲੀ ਜਾਂਦੀ ਆ, ਦੇ ਲੈ, ਲੈ ਲੈ, ਫੜ ਲੈ, ਕਰ ਲੈ, ਬਸ ਆਹ ਕੁਛ ਆ। ਲੋਹਾ ਇਕੱਠਾ ਕਰ ਲਓ, ਵੇਚ ਲਓ, ਆਪ ਲੈ ਲਓ, ਐਤਕੀ ਆਹ ਬਣਾ ਲਓ, ਓਨੇ ਕੁ ਸਿਰ ਕਰੀ ਰੱਖਦੇ ਆ, ਓਨੇ ਕੁ ਲਾਹ ਲਏ, ਬਸ ਆਹ ਕੁਛ ਹੀ ਆ ਜ਼ਿਮੀਂਦਾਰਾਂ ਦੇ ਪੱਲੇ। ਆਹ ਹੁਣ ਵੱਢ ਲਿਆ ਝੋਨਾ, ਇਹਦੇ ਮਗਰੋਂ ਪਰਾਲੀ ਦਾ ਕੰਜਰਖਾਨਾ ਖੜ੍ਹਾ ਹੋਣਾ ਵਾ। ਪਰਾਲੀ ਗੌਰਮੈਂਟ ਅੱਗ ਨਹੀਂ ਲਾਉਣ ਦਿੰਦੀ, ਪ੍ਰਦੂਸ਼ਣ ਹੁੰਦਾ ਵਾ। ਸੇਫਟੀ ਰੱਖੋ ਗੌਰਮੈਂਟ ਕਹਿੰਦੇ ਆ, ਪ੍ਰਦੂਸ਼ਣ ਨਾ ਕਰੋ। ਲੇਕਿਨ ਉਹਨਾਂ ਨੂੰ ਪਰਾਲੀ ਨੂੰ ਕਿੱਦਾਂ ਸਾਂਭਣਾ, ਇਹਦੀ ਟੈਨਸ਼ਨ ਹੋਈ ਰਹਿੰਦੀ ਆ। ਇਸ ਕਰਕੇ ਜਿਹੜੇ ਮੇਰੇ ਵੀਰ ਭਰਾਵਾਂ ਨੂੰ ਕੋਈ ਸੁਝਾਅ ਦੇਣੇ ਚਾਹੁੰਦੇ ਆ, ਕਮੈਂਟਾਂ ਦੇ ਵਿੱਚ ਦੱਸ ਸਕਦੇ ਸਾਨੂੰ। ਬਾਕੀ ਵੀਡੀਓ ਨੂੰ ਪੂਰਾ ਦੇਖੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਕਮੈਂਟਾਂ ਦੇ ਵਿੱਚ ਵਿਚਾਰ ਦਿਓ ਆਪੋ ਆਪਣੇ, ਪਰਾਲੀ ਦਾ ਕੀ ਹੱਲ ਹੋਣਾ ਚਾਹੀਦਾ ਵਾ, ਇਸ ਨੂੰ ਕਿਸ ਤਰੀਕੇ ਸਾਂਭਿਆ ਜਾ ਸਕਦਾ ਵਾ। ਗੌਰਮੈਂਟਾਂ ਤਾਂ ਹੁਣ ਕਹਿ ਰਹੀਆਂ ਅੱਗ ਨਹੀਂ ਲਾਉਣੀ ਗੀ, ਲੇਕਿਨ ਕੋਈ ਹੱਲ ਵੀ ਨਹੀਂ ਦਿਖਦਾ ਇਹਦਾ ਹੋਰ। ਤਕੜਾ ਬੰਦਾ ਤਾਂ ਵਾਹ ਲੂਗਾ ਜਿਹਨਾਂ ਕੋਲੇ ਵੱਡੇ ਵੱਡੇ ਟਰੈਕਟਰ ਆ, ਕੋਈ ਮਾੜਾ ਜ਼ਿਮੀਂਦਾਰ ਕੀ ਕਰੂ ਇਹਨੂੰ। ਸੋ ਇਹ 'ਤੇ ਖਰਚਾ ਬਹੁਤ ਆ ਜਾਣਾ ਜੀ ਇਹਨੂੰ ਜ਼ਮੀਨ 'ਚ ਖਪਾਉਣ ਵਾਸਤੇ। ਇਸ ਕਰਕੇ ਸਾਰੇ ਦੋਸਤ ਆਪੋ ਆਪਣਾ ਸੁਝਾਅ ਦਿਓ, ਕਮੈਂਟਾਂ 'ਚ ਦੱਸੋ। ਓਕੇ, ਸਤਿ ਸ੍ਰੀ ਅਕਾਲ।